ਮੌਸਮ ਵਿਭਾਗ ਦੇ ਵੱਲੋਂ ਪਿਛਲੇ ਦਿਨ ਹੀ ਸੁਚੇਤ ਕੀਤਾ ਗਿਆ ਸੀ ਕਿ ਇਸ ਵਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣਗੇ। ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਸਫਾਈ ਨਾ ਮਾਤਰ ਦਿਖਾਈ ਦੇ ਰਹੀ ਆ।
ਅਸੀਂ ਇਹ ਚਾਹੁੰਦੇ ਹਾਂ ਕਿ ਵੀ ਸਫਾਈ ਦਾ ਇੰਤਜ਼ਾਮ ਹੋਵੇ। ਬਹੁਤ ਜ਼ਿਆਦਾ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋ ਰਹੇ ਹਾਂ ਅਸੀਂ। ਬਥੇਰਿਆਂ ਦੇ ਜਾ ਜਾ ਕੇ ਦੇਖ ਲਿਆ, ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਅਸੀਂ ਵੇਖਿਆ ਕਿ ਬਦਬੂ ਬੜੀ ਮਾਰ ਰਹੀ ਆ ਪਾਣੀ ਦੇ ਵਿੱਚ।
ਬਦਬੂ ਤਾਂ ਸਮਝ ਲਓ ਨੱਕ ਬੰਦ ਕਰਕੇ ਖੜਨਾ ਪੈਂਦਾ ਜੀ।
ਲੱਖਾਂ ਰੁਪਈਆ ਲਾ ਕੇ ਗਰਕੀ ਬਣੀ ਹੋਊ ਵੀ ਕੋਈ ਕੰਮ ਹੋਇਆ, ਉਹ ਐਵੇਂ ਬਤੀਤ ਹੁੰਦਾ ਵੀ ਉਹ ਗਰਕੀ 'ਚੋਂ ਹੀ ਪਾਣੀ ਇੱਧਰ ਆ ਰਿਹਾ। ਸਫਾਈ ਤਾਂ ਕੀ ਹੋਣੀ ਸੀ ਉਰੇ, ਨਰਕ ਭਰੀ ਜ਼ਿੰਦਗੀ ਜੀ ਰਿਹਾ ਦੁਕਾਨਦਾਰ, ਖਰਚਾ ਪਾ ਕੇ ਜਾ ਰਿਹਾ। ਉਹ ਦੋਨੇ ਪਾਸੇ ਸਾਫ਼ ਹੋ ਗਿਆ। ਉਰੇ ਆਮ ਪਬਲਿਕ ਤੇ ਅਫਸਰਾਂ ਦਾ ਇਹ ਫਰਕ ਹੈ ਵੀ ਉਰੇ ਆਮ ਪਬਲਿਕ ਆ, ਉੱਥੇ ਅਫਸਰ ਰਹਿੰਦੇ ਨੇ। ਹੁਣ ਰਣਵੀਰ ਕਲੱਬ 'ਚ ਬਿਲਕੁਲ ਪਾਣੀ ਨਹੀਂ ਖੜ ਰਿਹਾ ਤੇ ਉਰੇ ਕੋਟ ਰੋਡ ਤੇ 4-5 ਦਿਨ ਹੋ ਗਏ, ਬਹੁਤ ਨਰਕ ਭਰੀ ਜ਼ਿੰਦਗੀ ਦੁਕਾਨਦਾਰ ਤੇ ਉਰੇ ਜਿਹੜੇ ਰਿਹਾਇਸ਼ ਕਰ ਰਹੇ ਨੇ ਜੀ ਰਹੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਹਰਜੀਤ ਸਿੰਘ ਸਿੱਧੂ। ਜੇਕਰ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਪਿਛਲੇ ਦਿਨ ਹੀ ਸੁਚੇਤ ਕੀਤਾ ਗਿਆ ਸੀ ਕਿ ਇਸ ਵਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣਗੇ। ਉੱਥੇ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਸਫਾਈ ਨਾ ਮਾਤਰ ਦਿਖਾਈ ਦੇ ਰਹੀ ਆ, ਚਾਹੇ ਉਹ ਗੰਦੇ ਨਾਲੇ ਹੋਣ, ਬਰਸਾਤੀ ਨਾਲੇ ਹੋਣ ਜਾਂ ਫਿਰ ਸੀਵਰੇਜ ਦੀ ਸਮੱਸਿਆ ਹੋਵੇ। ਪਰ ਇਸ ਸਮੇਂ ਅਸੀਂ ਸੰਗਰੂਰ ਦੇ ਫੇਰੂਮਾਨ ਬੁੱਤ ਅਤੇ ਡਾਕਖਾਨੇ ਦੇ ਬਿਲਕੁਲ ਸਾਹਮਣੇ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੇ ਹੀ ਜ਼ਿਲ੍ਹਾ ਕਚਹਿਰੀਆਂ ਮੌਜੂਦ ਨੇ, ਜਿੱਥੋਂ ਹਰ ਰੋਜ਼ ਜੱਜ ਸਾਹਿਬਾਨ, ਵਕੀਲ ਸਾਹਿਬਾਨ, ਨਾਲ ਹੀ ਕੁੜੀਆਂ ਦਾ ਸਕੂਲ ਅਤੇ ਦੋ ਤਿੰਨ ਹੋਰ ਪ੍ਰਾਈਵੇਟ ਸਕੂਲ ਨੇ, ਜੋ ਬੱਚੇ ਵੀ ਇਸ ਗੰਦੇ ਪਾਣੀ ਤੋਂ ਲੰਘਣ ਦੇ ਲਈ ਮਜਬੂਰ ਹੋ ਜਾਂਦੇ ਨੇ। ਪਹਿਲਾਂ ਤੁਸੀਂ ਤਸਵੀਰ ਵੇਖੋ, ਮੀਂਹ ਦਾ ਪਾਣੀ ਨਹੀਂ, ਮੀਂਹ ਬੇਸ਼ੱਕ ਪੈ ਚੁੱਕਿਆ ਤੇ ਸੀਵਰੇਜ ਦਾ ਗੰਦਾ ਪਾਣੀ ਆ, ਜਿਸ ਦੇ ਨਾਲ ਜੋ ਦੁਕਾਨਦਾਰ ਨੇ, ਜਿਨ੍ਹਾਂ ਦੁਕਾਨਾਂ ਦੀਆਂ ਅੱਗੇ ਪਾਣੀ ਖੜਿਆ, ਉਹਨਾਂ ਦੇ ਲਈ ਸਿਰ ਦਰਦ ਬਣਿਆ ਹੋਇਆ ਇਹ ਸੀਵਰੇਜ ਦਾ ਪਾਣੀ। ਪਰ ਦੂਜੇ ਪਾਸੇ ਇੱਕ ਮੋੜ ਦੇ ਉੱਤੇ ਵੈਸੇ ਤਾਂ ਦਿਖਾਈ ਨਹੀਂ ਦੇ ਰਿਹਾ, ਜੇਕਰ ਕਿਸੇ ਨੂੰ ਨਹੀਂ ਪਤਾ ਤਾਂ ਉਹ 100% ਇਸ ਟੋਏ ਦੇ ਵਿੱਚ ਗਿਰੂਗਾ ਅਤੇ ਗਿਰੇ ਵੀ ਨੇ, ਸੱਟਾਂ ਵੀ ਲੱਗੀਆਂ ਨੇ ਕਈ ਲੋਕਾਂ ਦੇ। ਪਰ ਜਿੱਥੇ ਸਿਹਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਵਿਭਾਗ ਵੀ ਚੁਸਤ ਫੁਰਤ ਨਜ਼ਰ ਆਉਂਦੀ ਹੈ, ਪਰ ਗੰਦੇ ਖੜੇ ਪਾਣੀ ਦੇ ਉੱਤੇ ਮੱਛਰ ਵੀ ਭਿਣਭਿਣਾਉਂਦਾ ਹੋਇਆ ਨਜ਼ਰ ਆ ਰਿਹਾ। ਕੀ ਨਾਮ ਹੈ ਸਰ?
ਸੁਰਿੰਦਰ ਮੋਹਨ ਨਾਮ ਹੈ।
ਸੁਰਿੰਦਰ ਮੋਹਨ ਜੀ, ਹਾਲਾਤ ਬਦ ਤੋਂ ਬੱਤਰ ਹੋਏ ਪਏ ਨੇ, ਕੀ ਬੋਲਣਾ ਚਾਹੁੰਦੇ?
ਅਸੀਂ ਇਹ ਚਾਹੁੰਦੇ ਹਾਂ ਕਿ ਵੀ ਸਫਾਈ ਦਾ ਇੰਤਜ਼ਾਮ ਹੋਵੇ। ਬਹੁਤ ਜ਼ਿਆਦਾ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋ ਰਹੇ ਹਾਂ ਅਸੀਂ। ਨਾ ਤਾਂ ਕਮੇਟੀ ਧਿਆਨ ਦੇ ਰਹੀ, ਬਹੁਤ ਸ਼ਿਕਾਇਤਾਂ ਕਰੀਆਂ, ਬਥੇਰਿਆਂ ਦੇ ਜਾ ਜਾ ਕੇ ਦੇਖ ਲਿਆ, ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ। ਔਰ ਸਵੇਰੇ ਆਉਂਦੇ ਸ਼ਾਪ ਤੇ, ਜਿਸ ਤਰ੍ਹਾਂ ਆਉਂਦੇ ਉਸ ਦੇ ਸ਼ਾਮ ਨੂੰ ਚਲੇ ਜਾਂਦੇ। ਨਾ ਲੋਕਾਂ ਦੀ ਤਨਖਾਹ ਖੁਦ ਪੈ ਰਹੀ ਹੈ, ਆਪਣਾ ਤਾਂ ਖਰਚਾ ਕਿੱਥੋਂ ਕੱਢਾਂਗੇ? ਜਿਹੜਾ ਮਾਲ ਬਣਾਉਂਦੇ ਉਹ ਵੀ ਬੇਕਾਰ ਹੋ ਰਿਹਾ ਹੈਗਾ ਜੀ। ਸਾਡਾ ਕੱਚਾ ਕੰਮ ਹੈਗਾ, ਬੇਕਰੀ ਦਾ ਕੰਮ ਹੈਗਾ ਜੀ ਸਾਡਾ। ਕਸਟਮਰ ਆਏਗਾ ਕਿੱਥੋਂ ਜੀ? ਕਸਟਮਰ ਆਉਣ ਦੀ ਜਗ੍ਹਾ ਹੀ ਨਹੀਂ ਹੈਗੀ। ਦੇਖ ਲਓ ਪਾਣੀ, ਦੇਖ ਲਓ, ਗੋਡੇ ਗੋਡੇ ਪਾਣੀ ਹੋ ਜਾਂਦਾ ਹੈਗਾ ਜੀ। ਕੱਲ੍ਹ ਕਢਾਇਆ ਸੀ ਪਾਣੀ ਕਿਸੇ ਨੂੰ ਲਗਾ ਕੇ, ਅੱਜ ਫੇਰ ਉਹੀ ਹਾਲ ਹੈ, ਓਵਰਫਲੋ ਹੋ ਜਾਂਦਾ ਹੈਗਾ ਜੀ, ਨਿਕਾਸੀ ਬਿਲਕੁਲ ਵੀ ਨਹੀਂ ਹੈਗੀ। ਪ੍ਰਸ਼ਾਸਨ
ਅਸੀਂ ਵੇਖਿਆ ਕਿ ਬਦਬੂ ਬੜੀ ਮਾਰ ਰਹੀ ਆ ਪਾਣੀ ਦੇ ਵਿੱਚ।
ਬਦਬੂ ਤਾਂ ਸਮਝ ਲਓ ਨੱਕ ਬੰਦ ਕਰਕੇ ਖੜਨਾ ਪੈਂਦਾ ਜੀ, ਇੰਨਾ ਕੰਮ ਹੋਇਆ ਜੀ। ਕਸਟਮਰ ਤਾਂ ਆਂਦਾ ਆ ਹੀ ਨਹੀਂ ਰਿਹਾ ਜੀ, ਆਏਗਾ ਵੀ ਕਿੱਥੋਂ? ਕਿਉਂਕਿ ਪਾਣੀ ਇੰਨਾ ਖੜਾ, ਉਹ ਸੀਵਰੇਜ ਦਾ ਪਾਣੀ ਹੈਗਾ ਜੀ ਸਾਰਾ, ਓਵਰਫਲੋ ਹੋ ਰਿਹਾ ਹੈਗਾ।
ਬਿਲਕੁਲ ਸੀਵਰੇਜ ਦਾ ਪਾਣੀ ਆ, ਓਵਰਫਲੋ ਹੋਇਆ ਹੋਇਆ। ਸਿੰਗਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਤੇ ਇੱਥੇ ਜੋ ਗੰਦਗੀ ਦੇ
ਸਿੱਧੂ ਸਾਹਿਬ, ਉਰੇ 5-6 ਸਾਲ ਪਹਿਲਾਂ ਗਰਕੀ ਬਣਾਈ ਗਈ ਸੀ ਫੇਰੂਮਾਨ ਬੁੱਤ ਲਵੇ। ਉਹ ਗਰਕੀ ਦਾ ਸਾਨੂੰ ਤਾਂ ਕੋਈ ਐਂ ਲੱਗਿਆ ਨਹੀਂ ਲੱਖਾਂ ਰੁਪਈਆ ਲਾ ਕੇ ਗਰਕੀ ਬਣੀ ਹੋਊ ਵੀ ਕੋਈ ਕੰਮ ਹੋਇਆ। ਉਹ ਐਵੇਂ ਬਤੀਤ ਹੁੰਦਾ ਵੀ ਉਹ ਗਰਕੀ 'ਚੋਂ ਹੀ ਪਾਣੀ ਇੱਧਰ ਆ ਰਿਹਾ। ਸਫਾਈ ਤਾਂ ਕੀ ਹੋਣੀ ਸੀ, ਉਰੇ ਨਰਕ ਭਰੀ ਜ਼ਿੰਦਗੀ ਜੀ ਰਿਹਾ ਦੁਕਾਨਦਾਰ, ਖਰਚਾ ਪਾ ਕੇ ਜਾ ਰਿਹਾ, ਉਹਨੂੰ ਆਪਣੇ ਜਿਹੜੇ ਕਾਰੀਗਰ ਆ, ਨੌਕਰ ਆ, ਉਹਨਾਂ ਦਾ ਖਰਚਾ ਪੈ ਰਿਹਾ। ਪੜ੍ਹਿਆ ਲਿਖਿਆ ਕਸਟਮਰ ਨਹੀਂ ਆ ਰਿਹਾ, ਅਗਲਾ ਕਹਿੰਦਾ ਜੀ ਬਦਬੂ ਮਾਰ ਰਹੀ ਹੈ। ਉਰੇ ਜੱਜ ਸਾਹਿਬਾਨ, ਵਕੀਲ, ਸਕੂਲ ਦੇ ਬੱਚੇ, ਕਈ ਬੱਚੇ ਗਿਰ ਜਾਂਦੇ ਨੇ ਪਾਣੀ 'ਚ, ਕੱਪੜੇ ਖਰਾਬ ਹੋ ਜਾਂਦੇ ਨੇ, ਸੱਟਾਂ ਵੱਜਦੀਆਂ ਨੇ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ।
ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਨਾਲੇ ਕਹਿੰਦੇ ਵੀ ਮੁੱਖ ਮੰਤਰੀ ਦਾ ਸ਼ਹਿਰ ਆ,
ਸੀਐਮ ਸਿਟੀ ਹੈ, ਜਿਹਨੂੰ ਆਪਾਂ ਪੁੱਛ ਲਿਆ ਨਾ, ਪੇਪਰ 'ਚ ਪੜ੍ਹਦੇ ਆ, ਟੀਵੀ 'ਚ ਪੜ੍ਹਦੇ ਆ ਵੀ ਸੀਐਮ ਸਿਟੀ ਹੈ ਸੰਗਰੂਰ ਤੁਹਾਡਾ ਬਹੁਤ ਸਾਫ਼ ਸੁਥਰਾ, ਪਰ ਇਹੋ ਜਿਹੀ ਉਰੇ ਕੋਈ ਗੱਲ ਨਜ਼ਰ ਨਹੀਂ ਆਉਂਦੀ।
ਸਿਰਫ ਦਾਅਵੇ ਦਾਅਵੇ ਨੇ,
ਹਾਂ, ਸਿਰਫ ਦਾਅਵੇ ਹੀ, ਖੋਖਲੇ ਦਾਅਵੇ ਨੇ ਇਹ।
ਖੋਖਲੇ ਦਾਅਵੇ ਨੇ। ਸਿੰਗਲਾ ਸਾਹਿਬ ਕਹਿੰਦੇ ਇੱਕ ਪਿੱਛੇ ਜੇ ਇੱਥੇ ਇੱਕ ਬੋਰ ਕੀਤੇ ਗਏ ਨੇ, ਥਾਂ ਥਾਂ ਦੇ ਉੱਤੇ ਬੋਰ ਕੀਤੇ ਗਏ ਨੇ, ਜੋ ਮੀਂਹ ਦੇ ਪਾਣੀ ਨੇ ਉਹ ਨੀਚੇ ਚਲਾ ਜਾਵੇ, ਪਰ ਉਹ ਵੀ ਬੰਦ ਪਏ ਨੇ। ਪਰ ਸੀਵਰੇਜ ਦਾ ਪਾਣੀ ਸੜਕਾਂ ਦੇ ਉੱਤੇ ਫਿਰ ਰਿਹਾ ਤੇ ਉਸ ਦੇ ਉੱਤੇ ਬਿਮਾਰੀਆਂ ਮੰਡਰਾ ਰਹੀਆਂ ਨੇ। ਕੀ ਨਾਮ ਹੈ ਸਰ?
ਸਿੱਧੂ ਸਾਹਿਬ, ਇੱਕ ਗੱਲ ਹੋਰ ਹੈ, ਜਿਹੜੇ ਅਫਸਰ ਸਾਹਿਬਾਨ ਆ, ਜਿਵੇਂ ਰਣਵੀਰ ਕਲੱਬ ਹੈ, ਉਹ ਦੋਨੇ ਪਾਸੇ ਸਾਫ਼ ਹੋ ਗਿਆ। ਉਰੇ ਆਮ ਪਬਲਿਕ ਤੇ ਅਫਸਰਾਂ ਦਾ ਇਹ ਫਰਕ ਹੈ ਵੀ ਉਰੇ ਆਮ ਪਬਲਿਕ ਆ, ਉੱਥੇ ਅਫਸਰ ਰਹਿੰਦੇ ਨੇ। ਹੁਣ ਰਣਵੀਰ ਕਲੱਬ 'ਚ ਬਿਲਕੁਲ ਪਾਣੀ ਨਹੀਂ ਖੜ ਰਿਹਾ ਤੇ ਉਰੇ ਕੋਟ ਰੋਡ ਤੇ 4-5 ਦਿਨ ਹੋ ਗਏ, ਬਹੁਤ ਨਰਕ ਭਰੀ ਜ਼ਿੰਦਗੀ ਦੁਕਾਨਦਾਰ ਤੇ ਉਰੇ ਜਿਹੜੇ ਰਿਹਾਇਸ਼ ਕਰ ਰਹੇ ਨੇ, ਜੀ ਰਹੇ ਨੇ।
ਜੀ, ਕੀ ਨਾਮ ਹੈ ਸਰ?
ਮੇਰਾ ਨਾਮ ਗੌਰਵ ਹੈ ਜੀ। ਇਹ ਉਰੇ ਜੇ ਤੁਸੀਂ ਐ ਮੰਨੋ, ਜੇ ਘੱਟੋ ਘੱਟ ਆ ਵੀ ਗਰਕੀਆਂ ਦੇ ਪੈਪ ਵੀ ਇਹ ਘੱਟੋ ਘੱਟ ਸਾਫ਼ ਕਰ ਦੇਣ ਸਾਡੇ ਵਾਸਤੇ, ਉਹ ਵੀ ਬਹੁਤ ਹੋ ਜਾਊਗਾ। ਘੱਟੋ ਘੱਟ ਪਾਣੀ ਜਿਹੜਾ 6 ਘੰਟੇ ਲੰਘਦਾ ਗਰਕੀ ਵਾਲੇ ਪਾਣੀ ਨਾਲ, ਘੱਟੋ ਘੱਟ 4 ਘੰਟੇ ਦਾ ਪਾਣੀ ਲੰਘੇ ਜੀ। ਨਹੀਂ ਤਾਂ ਉਰੇ ਘੱਟੋ ਇਹ ਅੱਜ ਚੌਥਾ ਦਿਨ ਆ ਜਿਹੜਾ ਪਾਣੀ ਬੈਕ ਆ ਰਿਹਾ। ਹੁਣ 4 ਦਿਨ ਥੋੜ੍ਹੀ ਨਾ ਦੁਕਾਨ ਦਾ ਉਡੀਕੀ ਜਾਂਦਾ ਜੀ। ਪਰਸੋਂ ਸਾਨੂੰ ਦੁਕਾਨ 8, ਜਿਹੜਾ ਮੈਂ ਦੁਕਾਨ 10 ਵਜੇ ਬੰਦ ਕਰਦਾ, ਮੈਂ ਪਰਸੋਂ 8 ਵਜੇ ਦੁਕਾਨ ਬੰਦ ਕਰਕੇ ਗਿਆ ਸਮੈਲ ਕਰਕੇ ਜੀ। ਬੈਠਣਾ ਔਖਾ ਹੋਇਆ ਪਿਆ, ਮੱਛਰ ਤੋਬਾ ਬੋਲੀ ਪਈ ਆ ਉਰੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬੈਠਣਾ ਬੜਾ ਮੁਸ਼ਕਲ ਹੈ ਪਿਆ। ਦੁਕਾਨਦਾਰ ਸਾਡੇ ਹੋਰ ਵੀ ਮੌਜੂਦ ਨੇ। ਕੀ ਨਾਮ ਹੈ ਸਰ?
ਸਰ ਆਸ਼ੀਸ਼ ਸਿੰਗਲਾ।
ਸਿੰਗਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਤੁਹਾਡੀ ਦੁਕਾਨ ਦੇ ਮੂਹਰੇ ਇੱਕ ਟੋਆ, ਜਿਹਦੇ ਵਿੱਚ ਪਤਾ ਲੱਗਿਆ ਕੁਝ ਵਿਅਕਤੀ ਵੀ ਗਿਰੇ ਨੇ?
ਸਰ, ਇਹ ਐਂ ਲਾ ਲਓ ਜਿਸ ਦਿਨ ਜਦੋਂ ਵੀ ਮੀਂਹ ਪੈਂਦਾ ਹੈ ਜਾਂ ਬੈਕ ਮਾਰਦਾ ਹੈ ਸੀਵਰੇਜ, ਤਾਂ ਇਹ ਟੋਆ ਬਹੁਤ ਜ਼ਿਆਦਾ ਡੂੰਘਾ ਤੇ ਘੱਟੋ ਘੱਟ 3 ਤੋਂ 4 ਫੁੱਟ ਦੇ ਵਿੱਚ ਡੂੰਘਾ ਹੈ ਤੇ ਕੋਈ ਵੀ ਵਿਅਕਤੀ ਜਦੋਂ ਮੋਟਰਸਾਈਕਲ, ਸਕੂਟਰੀ ਜਾਂ ਕੋਈ ਈ ਰਿਕਸ਼ਾ ਵਗੈਰਾ ਲੰਘਦੀ ਹੈ, ਉਹਨੂੰ ਨਹੀਂ ਪਤਾ ਹੁੰਦਾ ਵੀ ਇਹਦੇ ਵਿੱਚ ਨੀਚੇ ਟੋਆ ਹੈ, ਤਾਂ ਉਹਦੇ ਉਲਟ ਜਾਂਦਾ ਹੈ ਤੇ ਬਹੁਤ ਸੱਟਾਂ ਲੱਗਦੀਆਂ ਨੇ। ਕੱਲ੍ਹ ਇੱਕ ਬਜ਼ੁਰਗ ਦੰਪਤੀ ਦੇ ਗਿਰਨ ਨਾਲ ਬਹੁਤ ਉਹਨਾਂ ਦੇ ਸੱਟਾਂ ਲੱਗੀਆਂ, ਉਹਨਾਂ ਦਾ ਮੋਬਾਈਲ ਵੀ ਦੋ ਘੜੀ ਪਾਣੀ ਦੇ ਵਿੱਚ ਗਿਰ ਗਿਆ ਤੇ ਇੱਥੇ ਇੱਕ ਬਹੁਤ ਬੜੀ ਪ੍ਰੋਬਲਮ ਹੈ। ਮੈਂ ਮੀਡੀਆ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਕੰਮ ਤਾਂ ਸਾਫ਼ ਸਫਾਈ ਦਾ ਹੋਵੇ ਹੋਵੇ, ਇੱਕ ਚਾਰੋਂ ਪਾਸੇ ਰੈਂਪ ਬਣਾਏ ਜਾਣ, ਕਿਉਂਕਿ ਇਹ ਚੌਂਕ ਹੈ, ਇੱਥੇ ਲੋਕ ਬੜੀ ਤੇਜ਼ੀ ਨਾਲ ਲੰਘਦੇ ਹਨ। ਮੇਰੀ ਦੁਕਾਨ ਨੁੱਕੜ ਤੇ ਹੋਣ ਕਰਕੇ ਸਾਨੂੰ ਦਿਖਦਾ ਹੈ ਵੀ ਇੱਥੇ ਬਹੁਤ ਲੋਕਾਂ ਦੇ ਰੋਜ਼ਾਨਾ ਘੱਟੋ ਘੱਟ 8 ਤੋਂ 10 ਐਕਸੀਡੈਂਟ ਰੋਜ਼ਾਨਾ ਡੇਲੀ ਦੇ ਨੋਰਮਲ ਨੇ, ਉਹ ਹੁੰਦੇ ਹੀ ਹੁੰਦੇ ਹਨ।
ਜੇਕਰ ਗੱਲ ਕੀਤੀ ਜਾਵੇ ਇਸ ਸਮੱਸਿਆ ਬਾਰੇ ਕੋਈ ਕਮੇਟੀ ਦੇ ਨਾਲ ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ?
ਨਹੀਂ, ਕੋਈ ਇਸ ਬਾਰੇ ਕੋਈ ਉਹ ਨਹੀਂ ਹੋਈ ਜੀ ਅਧਿਕਾਰੀਆਂ ਨਾਲ ਗੱਲ। ਕੱਲ੍ਹ ਪਹਿਲਾਂ ਵੀ ਇਹਦੇ ਬਾਰੇ ਅਖਬਾਰ ਦੇ ਵਿੱਚ, ਪ੍ਰੈਸ ਦੇ ਵਿੱਚ ਖਬਰ ਲੱਗੀ ਸੀ, ਪਰ ਹਾਲੇ ਤੱਕ ਸਾਡੀ ਦੁਕਾਨਦਾਰਾਂ ਦੀ ਕੋਈ ਸੁੱਧ ਬੁੱਧ ਲੈਣ ਵਾਸਤੇ ਕੋਈ ਨਹੀਂ ਆਇਆ ਹੈ। ਨਾ ਹੀ ਸਾਨੂੰ ਕਿਸੇ ਨੇ ਪੁੱਛਿਆ ਵੀ ਆ ਕੇ ਤੁਸੀਂ ਕੀ ਕਰ ਰਹੇ ਹੋ ਜਾਂ ਕਿਵੇਂ ਦੁੱਖ ਭਰੀ ਨਰਕ ਭਰੀ ਜ਼ਿੰਦਗੀ ਤੁਸੀਂ ਬਤੀਤ ਕਰ ਰਹੇ ਹੋ।
ਇਸ ਨਾਲ ਦੁਕਾਨਦਾਰੀ ਤੇ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਸਰ। ਜਿਵੇਂ ਸਵੇਰੇ ਆਉਂਦੇ ਹਾਂ, ਉਵੇਂ ਸ਼ਾਮ ਉੱਠ ਕੇ ਜਾਣਾ ਪੈਂਦਾ। ਕਸਟਮਰ ਦੇਖੋ ਤੁਸੀਂ ਵੀ, ਅਸੀਂ ਵੀ ਕਸਟਮਰ ਬਣ ਕੇ ਜਾਂਦੇ ਹਾਂ ਕਿਤੇ ਆਪਾਂ, ਹਰ ਇੱਕ ਬੰਦਾ ਇਹੀ ਚੀਜ਼ ਚਾਹੁੰਦਾ ਵੀ ਮੈਂ ਸਾਫ਼ ਸੁਥਰੀ ਜਗ੍ਹਾ ਤੇ ਸਾਫ਼ ਸੁਥਰਾ ਸਮਾਨ ਲਿੱਤਾ ਜਾਵੇ, ਪਰ ਲੇਕਿਨ ਜਦੋਂ ਨਰਕ ਭਰਾ ਜੀਵਨ ਅਸੀਂ ਬਤੀਤ ਕਰ ਰਹੇ ਹਾਂ ਤਾਂ ਸਾਡਾ ਕਸਟਮਰ ਕਿਉਂ ਸਾਡੇ ਨਾਲ ਬਤੀਤ ਕਰੂਗਾ ਇਸ ਚੀਜ਼ ਵਾਸਤੇ?
ਜੀ ਬਿਲਕੁਲ, ਦੁਕਾਨਦਾਰਾਂ ਦਾ ਕਹਿਣਾ ਕਿ ਕਸਟਮਰ ਨਹੀਂ ਆਉਂਦਾ, ਸਵੇਰੇ ਨਹਾ ਧੋ ਕੇ ਜ਼ਰੂਰ ਆਉਂਦੇ ਨੇ ਕਿ ਦੋ ਪੈਸੇ ਕਮਾ ਕੇ ਲਿਆਵਾਂਗੇ ਦੁਕਾਨਦਾਰੀ ਚੋਂ, ਪਰ ਖਾਲੀ ਹੱਥ ਸ਼ਾਮ ਨੂੰ ਵਾਪਸ ਪਰਤ ਜਾਂਦੇ ਨੇ, ਕਿਉਂਕਿ ਸੜਕ ਦੇ ਉੱਤੇ ਗੰਦਾ ਪਾਣੀ ਆ। ਗੰਦੇ ਪਾਣੀ ਦੇ ਕਾਰਨ ਲੋਕ ਦੁਕਾਨਾਂ ਦੇ ਵਿੱਚ ਵੜਨ ਤੋਂ ਗੁਰਹੇਜ਼ ਕਰਦੇ ਨੇ। ਹੁਣ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਦੁਕਾਨਦਾਰਾਂ ਨੇ ਗੁਹਾਰ ਲਾਈ ਆ ਕਿ ਇਸ ਦਾ ਕੋਈ ਹੱਲ ਕੀਤਾ ਜਾਵੇ ਤੇ ਦੁਕਾਨਦਾਰਾਂ ਨੂੰ ਰਾਹਤ ਦਿੱਤੀ ਜਾਏ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।